ਮਹਿੰਤੂ ਹੋ ਗਈ ਹੈ ਲੇਕਿਨ ਫਤਮੇ ਬਰੀ ਕਮੇਟੀ ਦੀ ਨਹੀਂ ਹੋਈ ਲੇ ਅਕਾਲੀ ਦਲ ਨੇ ਆਪਣੀ ਭਰਤੀ ਮੁਹਿੰਮ ਜਿਹੜੀ ਸੀਗੀ ਉਹ ਅੱਜ ਤੋਂ ਸ਼ੁਰੂ ਕਰ ਦਿੱਤੀ ਹੈ ਦੇਖੋ ਇਸ ਦਲ ਦਾ ਸਿੰਘ ਸਾਹਿਬ ਨੇ ਵੀ ਉਹਨਾਂ ਨੂੰ ਮੈਸੇਜ ਦਿੱਤਾ ਆ ਤੇ ਧਾਮੀ ਸਾਹਿਬ ਨੇ ਵੀ ਗੱਲ ਆਖੀ ਆ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨਾਮਿਆਂ ਦੀ ਪਾਲਣਾ ਨਾ ਕਰਕੇ ਜਿਹੜੀ ਭਰਤੀ ਕਰੋਗੇ ਉਹ ਨੂੰ ਕੋਈ ਸਹਿਕਾਰ ਨਹੀਂ ਕਰਨਾ ਤੇ ਉਹਨਾਂ ਨੇ ਇਹ ਜਿਹੜਾ ਅਸਲੀਆਂ ਸ਼੍ਰੋਮਣੀ ਕਾਲੀਕਾਲ ਦੇ ਜਿਹੜੀ ਲੀਡਰਸ਼ਿਪ ਹੈ ਉਹਨੂੰ ਦੇਤਾ ਆ ਤਾਂ ਸ਼੍ਰੋਮਣੀ ਕਾਲੀਕਾਲ ਦੇ ਲੀਡਰ ਜਿਹਨੇ ਸੋਹਿਤੂ ਨੇ ਤੇ ਜਿਹੜੇ ਅਕਾਲ ਪਖ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਕਰਨਾ ਚਾਹੁੰਦੇ ਆ ਉਹ ਇਸ ਗੱਲ ਨੂੰ ਮੰਨ ਰਹੇ ਆ ਕਿ ਜੇ ਭਰਤੀ ਹੋਊਗੀ ਜਿਸ ਨੂੰ ਸੰਗਤ ਨੇ ਵੀ ਪ੍ਰਵਾਨ ਕਰਨਾ ਆ ਉਹ ਭਰਤੀ ਹੋਊਗੀ ਅਕਾਲ ਪਖ ਸਾਹਿਬ ਤੋਂ ਬਣਾਈ ਕਮੇਟੀ ਜਿਹਦੀ ਸੱਭੰਦਰੀ ਆ ਉਹਦੀ ਦੇਖ ਰਕੇ ਹੀ ਭਰਤੀ ਹੋਊਗੀ ਸਾਹਿਬ ਤੇ ਕੋਈ ਭਰਤੀ ਨੂੰ ਪੰਥ ਨੇ ਮਾਨਤਾ ਦੇਣੀ ਆ ਸਾਨੂੰ ਉਮੀਦ ਹੈ ਕਿ ਇਸ ਜਿਹੜੀ ਭਰਤੀ ਮਹਿੰਮ ਦਾ ਵੀ ਅਕਾਲ ਪਟਨ ਸਾਹਿਬ ਦੇ ਹੁਕਮਨਾਮਾ ਨੂੰ ਲੈ ਕੇ ਦਾ ਕੋਈ ਹੱਲ ਨਿਕਲੇਗਾ ਕਿਦੋਂ ਦਾ ਕਾਗਜ਼ ਹੋਏਗਾ ਜੀ ਇੱਕੋ ਸਮੇਂ ਦੀ ਗੱਲ ਨਹੀਂ ਕਰ ਸਕਦੇ ਦੋ ਚਾਰ ਦਿਨ ਦੀ ਗੱਲ ਆ ਕਿ ਸਾਰੀ ਗੱਲ ਪੰਜਾਬ ਦੇ ਪੰਜਾਬੀਆਂ ਅੱਗੇ ਸਿੱਖ ਪੰਥ ਅੱਗੇ ਤੇ ਸੰਗਤਾਂ ਅੱਗੇ ਸਾਰਾ ਕੁਝ ਦੋ ਤਿੰਨ ਦਿਨਾਂ ਚ ਸਾਰਾ ਕੁਝ ਸਾਂਭਿਆ ਦੇਖਦੇ ਆਪਾਂ ਆਪਣੀ ਆਸ ਤੇਰੀ ਪਾਲਤ ਕਰਦੀ ਆਪਾਂ ਦੋ ਤਿੰਨ ਦਿਨ ਇਹ ਗੱਲ ਬਾਤ ਦੀ ਆਡ ਰਹੀ ਔਰ ਉਹ ਆਦੇਸ਼ ਅੱਜ 2 ਮਹੀਨੇ ਬਾਅਦ ਦੇ ਵੀ ਕੰਮ ਕਰ ਸਕਦੇ ਸਨ ਕਿ ਨਾ ਆ ਕੇ ਬੰਨੇ ਹੀ ਨਹੀਂ ਕਿ ਆਪੇ ਇਹ ਸਮਝੋ ਕਿ ਜੇ ਜੋਮੀ ਕਮਿਟਲ ਕਿਸ ਨੂੰ ਮਿਲ ਜਾਣ ਦੀ ਕੋਈ ਵੀ ਇਸ ਵਿਕਲਪ ਤੋਂ ਸਾਡੇ ਆਦੇਸ਼ ਨੂੰ ਦੇਖੋ ਇਦਾਂ ਜਿਵੇਂ ਹਰ ਹਰਿਸ਼ਕਤ ਗੁਰੂ ਨਾਨਕ ਨਾਮਲੇਵਾ ਸੰਗਤ ਜਿਹੜੇ ਵੀ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਸਿਬੀ ਅਕਾਲ ਪਖ ਸਾਹਿਬ ਦੀ ਸਰਪ੍ਰਸਤੀ ਤੇ ਹੇਠ ਜਿਹੜੇ ਸਾਰੇ ਆਉਦੇ ਨੇ ਜਾ ਕਬੂਲ ਤੇ ਜਿਹੜੇ ਮੀਰੀ ਪੀਰੀ ਦੇ ਸਦਾਨਕ ਦੀ ਪਾਲਣਾ ਕਰਦੇ ਨੇ ਉਹ ਸਾਰੇ ਜਿਹੜੇ ਗੁਰਸਿੱਖ ਨੇ ਅਕਾਲ ਪੁਰਖ ਸਾਹਿਬ ਦੇ ਹੁਕਮ ਨਾਮਿਆਂ ਨੂੰ ਇਨ ਬੇਲੋ ਦੀ ਪਾਲਣਾ ਕੀਤੀ ਇੱਕ ਕੋਈ ਉਹ ਸਟੇਟਮੈਂਟ ਨਹੀਂ ਹੋਊਗੀ ਇੱਕ ਦਰਜਵਾਲਾ ਵੀ ਕਿਹਾ ਗਿਆ ਸੀਗਾ ਕਿ ਦਾਗੀ ਤੇ ਬਾਗੀ ਕੱਢੇ ਹੋ ਜਾਣ ਦੇਖੋ ਲੇਟ ਤੋਂ ਜਿਨ੍ਹਾਂ ਨੇ ਡੇਟ ਕੀਤਾ ਹੈ ਤਾਂ ਉਹ ਹੀ ਜਵਾਬ ਦੇ ਸਕਦੇ ਆ ਫਿਰ ਉਹ ਤੁਹਾਡੇ ਸਾਹਮਣੇ ਗੁਰਸਿੱਖ ਨਹੀਂ ਕਿ ਗੁਰਸਿੱਖਾਂ ਦਾ ਫਰਜ਼ ਨਹੀਂ ਬਣਦਾ ਕਿ ਉਹ ਸਿੱਖ ਕਿਨੇ ਆਪਣੇ ਆਪਣੇ ਕਰਕੇ ਕਦੀ ਵੀ ਸਾਡੇ ਸਿਧਾਂਤ ਨੂੰ ਟਾਲੀ ਲੱਗਣੀ ਚਾਹੀਦੀ ਸਿਧਾਂਤ ਸਾਡਾ ਬਰਕਰਾਰ ਰਹੂਗਾ ਰੈਂਦੀ ਦੁਨੀਆਂ ਤੱਕ ਮੇਰੀ ਪੀੜਾ ਇਹ ਸਾਰਿਆਂ ਨੂੰ ਜਿਹੜੇ ਆਪਣੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਤੋਂਦੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਲੋਕ ਉਹ ਸਾਰੇ ਇਸ ਦਲ ਨੂੰ ਮੰਨਵੇਂਗੇ ਪਰ ਹਰਿਆਣਾ ਦੇ ਵਿੱਚ ਅਕਾਲੀ ਦਲ ਨੂੰ ਜਿਸ ਤਰ੍ਹਾਂ ਦੀ ਸਫਲਤਾ ਮਿਲੀ ਹੈ ਨਹੀਂ ਮੰਗਿਆ ਉਹਦੇ ਵਿੱਚ ਉਹ ਗੁਰਸਿੱਖ ਨਹੀਂ ਹੈ ਉਸ ਦੇ ਕਾਹਦੇ ਆਪਣੇ ਦੇਸ਼ੋ-ਵਡੇਰੇ ਜਿਹੜੇ ਜਿਹੜੇ ਨਹੀਂ ਮੰਨਦੇ ਉਹ ਬਹੁਤ ਵੱਡੀ ਪਤਾਈ ਕਰ ਰਹੇ ਨੇ ਬਹੁਤ ਵੱਡੀਆਂ ਗਲਤੀਆਂ ਕਰ ਰਹੇ ਨੇ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਕਿ ਅਸੀਂ ਗੱਲ ਨੂੰ ਲੋਕਾਂ ਦੇ ਪਰਵਾਹ ਨਹੀਂ ਕਰਨਾ ਤੇ ਇੱਕ ਸੰਗਤ ਕਦੇ ਵੀ ਇਸ ਗੱਲ ਨੂੰ ਨਹੀਂ ਆਪਣੇ ਸਵੀਕਾਰ ਕਰੂਗੀ ਮਡਾਰਾ ਸਾਹਿਬ ਅਕਾਲੀ ਦਲ ਨੂੰ ਹਰਿਆਣਾ ਦੀਆਂ ਚੋਣਾਂ ਦੇ ਵਿੱਚ ਕਾਫੀ ਸਫਲਤਾ ਮਿਲੀ ਹੈ ਇਹਦਾ ਕੀ ਤੁਸੀਂ ਸਮਝ ਲਓ ਕਿ ਕਿਉਂਕਿ ਪੰਜਾਬ ਵਿੱਚ ਅਸੀਂ ਲੜਤਾਰਦੇ ਪਏ ਹਰਿਆਣਾ ਵਿੱਚ ਉਹਨਾਂ ਨੂੰ ਲੋਕ ਹੱਥਾਂ ਦੇ ਚੁੱਕਦੇ ਪਏ ਨੇ ਚਲੋ ਚੰਗੀ ਗੱਲ ਹੈ ਜੀ ਜੇ ਅਕਾਲੀ ਦਲ ਨੂੰ ਉੱਥੇ ਆਪਣੇ ਉਹਨਾਂ ਦੇ ਮੈਂਬਰ ਬਣੇ ਨੇ ਤੇ ਬੜੀ ਇਸ ਗੱਲ ਦੀ ਸਾਨੂੰ ਤਾਂ ਖੁਸ਼ੀ ਆ ਕਰਕੇ ਸੀ ਵੀ ਕਾਲੀ ਆ ਅਸੀਂ ਅਕਾਲੀ ਦਲ ਦੀ ਸੁੱਖ ਮੰਗਦੇ ਆ ਤੇ ਅਕਾਲੀ ਦਲ ਨੂੰ ਅਸੀਂ ਟਕਣਾ ਹੋਣਾ ਦੇਖਣਾ ਚਾਹੁੰਦੇ ਆ ਅਸੀਂ ਜੰਮੇ ਅਕਾਲੀ ਆ ਸਾਡੇ ਬਜ਼ੁਰਗਾਂ ਨੇ ਅਕਾਲੀ ਦਲ ਵਾਸਤੇ ਬਹੁਤ ਵੱਡੀਆਂ ਜਿਹੜੀਆਂ ਹੈਗੀ ਆ ਸੰਘਰਸ਼ ਕੀਤੇ ਸ਼ਹਾਦਤਾਂ ਵੀ ਦਿੱਤੀਆਂ ਤੇ ਬੜੀ ਵੱਡੀ ਕਮਾਈ ਆ ਸਾਡੇ ਬਜ਼ੁਰਗਾਂ ਦੀ ਸਾਰਾ ਸਿੱਖ ਪੰਥ ਅਕਾਲੀ ਦਲ ਦਾ ਭਲਾ ਚਾਹੁੰਦਾ ਆ ਤੇ ਅਕਾਲੀ ਦਲ ਦੇ ਨਾਲ ਖੜਾ ਆ ਪਰ ਅਕਾਲੀ ਦਲ ਦੇ ਲੀਡਰਾਂ ਨੂੰ ਅਚਲਪਤ ਸਾਹਿਬ ਦੇ ਹੁਕਮਨਾਮਿਆਂ ਤੋ ਪਾਸੇ ਨਹੀਂ ੜਨਾ ਚਾਹੀਦਾ ਹੁਕਮਨਾਮਿਆਂ ਦੀ ਇਹਨ ਬਿੰਦ ਪਾਲਣਾ ਕਰਨੀ ਚਾਹੀਦੀ ਆ ਮੀਰਾਲ ਸਾਹਿਬ ਇੱਕਾ ਦੇਸ਼ ਦਿੱਤਾ ਗਿਆ ਸੀ ਕਿ ਦਾਗੀ ਤੇ ਬਾਗੀ ਇਕੱਠੇ ਹੋ ਜਾਣ ਇਕਤਾ ਦੇ ਵਿੱਚ ਕੀ ਅਰਚਨ ਕੀ ਹੈ ਜੀ ਕਿਤਾ ਜੀ ਦੇਖੋ ਅਸੀਂ ਤਾਂ ਜੋ ਸਾਡੀ ਸ਼੍ਰੋਮਣੀ ਅਕਾਲੀ ਦਲ ਸਦਾਬ ਲਹਿਰ ਸੀ ਉਹਨੂੰ ਅਸੀਂ ਬਾਈਂਡ ਅਪ ਕਰਤਾ ਸਮੇਟਤਾ ਸੀਗਾ ਜੋ ਸਾਨੂੰ ਹੁਕਮ ਹੋਇਆ ਸੀ ਆਪਣੇ ਅਕਾਲ ਤਖਤ ਸਾਹਿਬ ਤੋਂ ਕਿ ਉਹਨਾਂ ਨੇ ਕਿਹਾ ਸੀ ਕਿ ਅਕਾਲੀ ਦਲ ਦੇ ਵਾਸਤੇ ਅਕਾਲੀ ਦਲ ਨੂੰ ਤਗੜੇ ਕਰਨ ਵਾਸਤੇ ਤੁਸੀਂ ਆਪਣਾ ਯੋਗਦਾਨ ਪਾਓ ਤੇ ਹੌਲੀ ਹੌਲੀ ਸਾਰਾ ਪੰਥ ਇਕੱਠਾ ਹੋਊਗਾ ਅਸੀਂ ਚਾਹੁੰਦੇ ਹਾਂ ਪੰਥ ਇਕੱਠਾ ਹੋਵੇ ਤੇ ਐਸੀ ਗੱਲ ਨਹੀਂ ਕੋਈ ਇਕੱਲੇ ਰਹੂਗਾ ਜਦੋਂ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਆਊਗਾ ਇਹਦੇ 'ਚ ਕੋਈ ਦਾਗੀ-ਬਾਗੀ ਦੀ ਗੱਲ ਨਹੀਂ ਠੀਕ ਹੈ ਕਿਵਾਰੀ ਮਤਭੇਦ ਪੈਦਾ ਹੋ ਜਾਂਦੇ ਨੇ ਕਿਵਾਰੀ ਵੱਖਰੇਵੇਂ ਬਣ ਜਾਂਦੇ ਆ ਲੇਕਿਨ ਸਿਆਣੇ ਇਸ ਗੱਲ 'ਚ ਹੈ ਕਿ ਉਹਨਾਂ ਮਤਭੇਦਾਂ ਨੂੰ ਵੱਖਰੇਵਿਆਂ ਨੂੰ ਦੂਰ ਕਰਕੇ ਸਿੱਖ ਪੰਥ ਦੇ ਭਲੇ ਲਈ ਪੰਜਾਬ ਵਾਸਤੇ ਪੰਜਾਬ ਨੂੰ ਅਗਵਾਈ ਦੇਣ ਵਾਸਤੇ ਸਾਰੀਆਂ ਪੰਥਕ ਤੇਰਾਮ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਹੈ ਉਹਨੇ ਤਾਂ ਉਹ ਤਾਂ ਇੱਕ ਗੱਲ ਤੇ ਪੂਰਾ ਪੈਰਾ ਦੇ ਰਹੇ ਨੇ ਕਿ ਜਿਹੜੇ ਹੁਕਮਨਾਮੇ ਜਾਰੀ ਹੋਏ ਸਨ ਦੋ ਤਰੀਕ ਨੂੰ ਉਹਨਾਂ ਦੀ ਇਨ ਬਿਨ ਪਾਲਣਾ ਹੋਣੀ ਚਾਹੀਦੀ ਹੈ ਤੇ ਜਿਹੜੀ ਸ਼੍ਰੋਮਣੀ ਕਾਲੀਦਾਵ ਦੀ ਭੱਤੀ ਆ ਉਹ ਸੱਤ ਮੈਂਬਰੀ ਕਮੇਟੀ ਦੀ ਦੇਖ ਰਹਿ ਕੇ ਛੋਣੀ ਚਾਹੀਦੀ ਠੀਕ ਹੈ